ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਦੀਪ ਸਿੰਘ ਦਿਗਪਾਲ, ਲੁਧਿਆਣਾ। ਅੱਜ ਜੀਵਨ ਦੀਆਂ ਕੁਝ ਚੰਗੀਆਂ ਗੱਲਾਂ ਜੋ ਤੁਹਾਡੇ ਜੀਵਨ ਵਿੱਚ ਤਬਦੀਲੀ ਲਿਆ ਸਕਦੀਆਂ ਨੇ, ਉਹ ਤੁਹਾਡੇ ਨਾਲ ਰੂਬਰੂ ਕਰਾਂਗਾ। ਸਭ ਤੋਂ ਪਹਿਲਾਂ ਬੇਨਤੀ ਹੈ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਵਿਚਾਰਾਂ ਦੇ ਵਿੱਚ ਕਿਤੇ ਖੁੱਭ ਨਾ ਜਾਓ ਤੇ ਬਾਅਦ ਵਿੱਚ ਭੁੱਲ ਜਾਓ। ਵਿਚਾਰ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ। ਕਹਿੰਦੇ, ਮੈਨੂੰ ਰਿਸ਼ਤਿਆਂ ਦੀਆਂ ਲੰਮੀਆਂ ਕਤਾਰਾਂ ਨਾਲ ਮਤਲਬ ਨਹੀਂ, ਕੋਈ ਦਿਲੋਂ ਹੋਵੇ ਮੇਰੇ ਤਾਂ ਇੱਕ ਹੀ ਸ਼ਖਸ ਕਾਫੀ ਹੁੰਦਾ ਹੈ। ਦੁਸ਼ਮਣ ਐਵੇਂ ਨਹੀਂ ਬਣਦੇ, ਭਲਾ ਕਰਨਾ ਪੈਂਦਾ ਆ। ਜਿੱਥੇ ਹੱਕ ਨਾ ਹੋਵੇ, ਉੱਥੇ ਮੋਹ ਨਹੀਂ ਪਾਈਦਾ। ਜਿਹੜਾ ਸੁਣਦਾ ਨਾ ਹੋਵੇ, ਉਹਨੂੰ ਦੁੱਖ ਨਹੀਂ ਸੁਣਾਈਦਾ। ਕਹਿੰਦੇ, ਨਿੰਦਿਆ ਨੀਵੀਂ ਸੋਚ ਵਾਲਾ ਵੀ ਕਰ ਸਕਦਾ ਆ, ਉੱਚੀ ਸੋਚ ਵਾਲਾ ਸਿਰਫ ਕਿਸੇ ਇਨਸਾਨ ਨੂੰ ਮਾਫ ਹੀ ਕਰ ਸਕਦਾ। ਕਹਿੰਦੇ, ਬਿਰਧ ਮਾਤਾ ਪਿਤਾ ਦੇ ਬੁਢਾਪੇ ਦਾ ਅਸਲੀ ਸਹਾਰਾ ਇੱਕ ਚੰਗੀ ਨੂੰਹ ਹੁੰਦੀ ਏ, ਨਾ ਕਿ ਬੇਟਾ। ਪਰਮਾਤਮਾ ਕਦੇ ਕਿਸੇ ਦਾ ਭਾਗ ਨਹੀਂ ਲਿਖਦਾ। ਜ਼ਿੰਦਗੀ ਦੇ ਹਰ ਕਦਮ ਤੇ ਸਾਡੀ ਸੋਚ, ਸਾਡਾ ਵਿਹਾਰ ਤੇ ਸਾਡੇ ਕਰਮ ਹੀ ਸਾਡਾ ਭਾਗ ਲਿਖਦੇ ਹਨ। ਕਹਿੰਦੇ, ਢਿੱਡ ਦੇ ਅੰਦਰ ਗਿਆ ਜ਼ਹਿਰ ਇੱਕ ਬੰਦੇ ਨੂੰ ਖਤਮ ਕਰ ਸਕਦਾ ਆ, ਪਰ ਕੰਨਾਂ ਦੇ ਵਿੱਚ ਗਿਆ ਹੋਇਆ ਚੁਗਲੀ ਵਾਲਾ ਜ਼ਹਿਰ ਕਿੰਨੇ ਹੀ ਰਿਸ਼ਤਿਆਂ ਨੂੰ ਖਤਮ ਕਰ ਦਿੰਦਾ, ਤੁਸੀਂ ਸੋਚ ਨਹੀਂ ਸਕਦੇ। ਕਹਿੰਦੇ, ਰਿਸ਼ਤੇ ਨਿਭਾ ਕੇ ਹੀ ਪਤਾ ਲੱਗਾ ਕਿ ਮਾਂ-ਬਾਪ ਤੋਂ ਬਿਨਾਂ ਕੋਈ ਹੋਰ ਅਸਲੀ ਰਿਸ਼ਤਾ ਨਹੀਂ। ਜੇ ਕੋਈ ਤੁਹਾਨੂੰ ਗਲਤ ਸਮਝਦਾ, ਉਸ ਨੂੰ ਵਾਰ-ਵਾਰ ਸਫਾਈਆਂ ਨਾ ਦਿਓ। ਇਹ ਸਮਝ ਕੇ ਚੁੱਪ ਹੋ ਜਾਇਆ ਕਰੋ ਕਿ ਅੱਧਾ ਕਿਲੋ ਦੇ ਲਿਫਾਫੇ ਦੇ ਵਿੱਚ ਕਿਲੋ ਚੀਜ਼ ਨਹੀਂ ਪੈਂਦੀ। ਕਹਿੰਦੇ, ਅਰਬਾਂ ਖਰਬਾਂ ਜੋੜ ਲਵੋ, ਕਰ ਲਓ ਲੱਖ ਫਰੇਬ, ਪਰ ਰੱਖੋਗੇ ਕਿੱਥੇ? ਨਹੀਂ ਹੋਣੀ ਕੋਈ ਕਫਨ ਦੇ ਵਿੱਚ ਜੇਬ। ਕਹਿੰਦੇ, ਰੱਬ ਤੋਂ ਡਰਿਆ ਕਰੋ, ਉਸ ਦੀ ਮਾਰੀ ਚਪੇੜ ਖੜਕਾ ਨਹੀਂ ਕਰਦੀ, ਪਰ ਖੜਕਾ ਜ਼ਰੂਰ ਦਿੰਦੀ ਹੈ। ਰਿਸ਼ਤਿਆਂ ਦੇ ਵਿੱਚ ਵੱਧ ਰਹੀ ਨਫ਼ਰਤ ਦਾ ਇੱਕ ਕਾਰਨ ਇਹ ਵੀ ਹੈ ਕਿ ਅੱਜ ਕੱਲ੍ਹ ਲੋਕ ਬੇਗਾਨਿਆਂ ਨੂੰ ਆਪਣਾ ਬਣਾਉਣ ਵਿੱਚ ਅਤੇ ਆਪਣਿਆਂ ਨੂੰ ਨਜ਼ਰ ਅੰਦਾਜ਼ ਕਰਨ ਦੇ ਵਿੱਚ ਲੱਗੇ ਹੋਏ ਨੇ। ਕਹਿੰਦੇ, ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਨਾ ਖੋਜ ਖੁਰਾਂ ਦਾ ਲੱਭਾ, ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। ਉਹ ਬੁੱਲ੍ਹੇ ਸ਼ਾਹ, ਰੱਬ ਉਹਨੂੰ ਮਿਲਸੀ ਜੋ ਆਪਣੇ ਲਫ਼ਜ਼ ਨੂੰ ਪਛਾਣੇ। ਜੋ ਇਨਸਾਨ ਸੱਚ ਬੋਲਣ ਦਾ ਸਾਹਸ ਰੱਖਦਾ ਹੈ, ਕਿਸੇ ਦੀ ਚਮਚਾਗਿਰੀ ਨਹੀਂ ਕਰਦਾ, ਅਕਸਰ ਉਹ ਇਨਸਾਨ ਲੋਕਾਂ ਦੀ ਨਫ਼ਰਤ ਦਾ ਪਾਤਰ ਬਣਦਾ ਹੈ, ਸ਼ਿਕਾਰ ਬਣਦਾ ਹੈ।
ਕਹਿੰਦੇ ਮਜਬੂਰ ਹੱਥਾਂ ਤੋਂ ਛੁੱਟ ਜਾਂਦੀਆਂ ਹਨ ਉਂਗਲੀਆਂ, ਰਿਸ਼ਤੇ ਜ਼ੋਰ ਨਾਲ ਨਹੀਂ ਨਿਭਦੇ। ਵਿਚਾਰ ਕਿਸ ਤਰ੍ਹਾਂ ਦੇ ਲੱਗੇ? ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।